ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤ ਨ ਚੇਤੇ ਸਨ ਸੋ ਗਾਲੀ ਰੱਬ ਕੀਆਂ। ਹੁਣ ਇਹਦੇ ਵਾਸਤੇ ਕਿਤੇ ਦੂਰ ਜਾਣ ਦੀ ਲੋੜ ਨਹੀਂ ਹੈ ਕਿ ਸਤਿਗੁਰੂ ਪਾਤਸ਼ਾਹ ਦੀ ਗੁਰਬਾਣੀ ਸਾਨੂੰ ਕੋਈ ਉਪਦੇਸ਼ ਕਰ ਰਹੀ ਹੈ ਕਿ ਜਿਸ ਤਰ੍ਹਾਂ ਇਹ ਮਨੁੱਖ ਹੈ ਦੁਨੀਆ ਦੇ ਵਿੱਚ, ਦੁਨੀਆ ਦੇ ਸੁੱਖਾਂ ਦੇ ਵਿੱਚ ਇਹ ਗਲਤਾਨ ਹੋਇਆ ਹੋਇਆ, ਇਹਨੂੰ ਚਾਰ ਕੁ ਪੈਸੇ ਆ ਜਾਂਦੇ, ਆਪਣੇ ਆਪ ਨੂੰ ਧਨਵਾਨ ਸਮਝਦਾ, ਸੁਖੀ ਸਮਝਦਾ, ਪਰ ਅਸਲ ਦੇ ਵਿੱਚ ਆਪਣੇ ਖਾਤਰੇ ਦੁੱਖ ਸਹੇੜਦਾ। ਕਿ ਮਨੁੱਖ ਸੋਚਦਾ ਮੈਂ ਬੜਾ ਹੀ ਧਨਵਾਨ ਹੈ, ਮੇਰੀ ਸੋਭਾ ਵਡਿਆਈ ਹੈ, ਪਰ ਉਹਦੇ ਨਾਮ ਤੋਂ ਬਗੈਰ ਖਾਲੀ ਹੈ। ਕਿ ਜੇ ਉਹਦੇ ਨਾਮ ਦੀ ਇੱਕ ਕਿਣਕਾ ਮਾਤਰ ਵੀ ਕਣੀ ਤੇਰੇ ਕੋਲ ਨਹੀਂ ਹੈ, ਤੇਰੀ ਕੋਈ ਵੀ ਸਮਝੋ ਉਹ ਸੱਚੇ ਦਰਬਾਰ ਦੇ ਵਿੱਚ, ਭਾਵ ਅਕਾਲ ਪੁਰਖ ਦੀ ਨਜ਼ਰ ਦੇ ਵਿੱਚ ਤੇਰੀ ਵੈਲਿਊ ਜ਼ੀਰੋ ਹੈ। ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚਲੇ ਸਭ ਕੋਏ, ਚੰਗਾ ਨਾਉ ਰਖਾਏ ਕੇ ਜਸ ਕੀਰਤ ਲਗ ਲੇ। ਜੇ ਤਿਸ ਨਦਰ ਨ ਆਵੇ ਤਾਂ ਬਾਤ ਨਾ ਪੁੱਛੇ ਕੇ, ਕੀਟਾਂ ਅੰਦਰ ਕੀਟ ਕਰ ਦੋਸਤੀ ਦੋਸਤ ਤਰੇ। ਇਹੀ ਹਰ ਦਿਨ ਸਰਵਣ ਕਰਦੇ ਹਨ, ਪਰ ਮਤ ਨਹੀਂ ਆਈ, ਸੁਮਤ ਨਹੀਂ ਆਈ ਕਿ ਪਾਤਸ਼ਾਹ ਸਾਨੂੰ ਕੀ ਉਪਦੇਸ਼ ਦੇ ਰਹੇ ਨੇ, ਗਿਆਨ ਦੇ ਰਹੇ ਹਨ। ਕਿ ਉਹਦੇ ਨਾਮ ਤੋਂ ਬਗੈਰ ਜਿੰਨਾ ਵੀ ਤੂੰ ਤਾਮ ਝਾਮ ਇਕੱਠਾ ਕੀਤਾ ਹੋਇਆ ਕਿਸੇ ਕੰਮ ਨਹੀਂ ਹੋਣਾ। ਕਿ ਜੋ ਕੁਛ ਤੂੰ ਕਰ ਰਿਹਾ ਭਾਈ, ਇਹ ਤਾਂ ਇੱਕ ਸੁਪਨੇ ਦੀ ਨਹੀਂ ਆਈ ਹੈ। ਹੁਣ ਜੋ ਸਮਾਂ ਬੀਤ ਰਿਹਾ ਚਾਰੋਂ ਤਰਫ, ਹੁਣ ਆਪਾਂ ਨੂੰ ਆਪਣੇ ਨਜ਼ਰ ਆਉਂਦਾ ਨਾ, ਪਰ ਭੁੱਲ ਗਏ ਆ ਭਾਈ ਇਹ ਤਾਂ ਜੋ ਅਕਾਲ ਪੁਰਖ ਦਾ ਉਪਦੇਸ਼ ਹੈ ਅੰਦਰ, ਗੁਰਬਾਣੀ ਇਸ ਜੱਗ ਮੇ ਚਾਨਣ। ਗੁਰਬਾਣੀ ਤਾਂ ਸਭ ਲਈ ਹੈ, ਸਾਰੇ ਸੰਸਾਰ ਲਈ ਹੈ। ਹੁਣ ਹਵਾਵਾਂ ਆਈਆਂ, ਕੈਸੀਆਂ ਆਈਆਂ, ਸਭ ਕੁਛ ਉਜਾੜ ਕੇ ਲੈ ਗਈਆਂ। ਕਦੇ ਸੋਚਿਆ ਸੀ ਕਿੰਨਾ ਸਮਾਂ ਲੱਗਿਆ ਬਣਾਉਣ ਨੂੰ? ਖੇਤੀਬਾੜੀ ਵੀ ਕਰਦੇ ਆ, ਉਹਨੂੰ ਵੀ ਭਾਈ ਤਿੰਨ ਛੇ ਮਹੀਨੇ ਲੱਗਦੇ ਆ ਫਸਲ ਪੱਕਣ ਨੂੰ। ਇਹੀ ਆਪਣਾ ਨਾ ਗੁਜ਼ਾਰਾ ਚੱਲਦਾ ਇਹਦੇ ਨਾਲ ਜੀਵਨ। ਪਰ ਐਸੀ ਹਵਾ ਆਈ ਹਵਾ ਨੇ ਭਾਈ ਪੂਰੀ ਬਰਬਾਦੀ ਲਿਆਂਦੀ, ਤਬਾਹੀ ਲਿਆਂਦੀ ਹੈ। ਔਰ ਕੋਈ ਨਵੀਂ ਗੱਲ ਨਹੀਂ ਹੈ ਕਿ ਇਸ ਵਾਰੀ ਇਹ ਭਾਈ ਜੋ ਤੂਫਾਨ ਹੈ, ਇਹ ਹੜ੍ਹ ਹੈ, ਬਾੜ ਆਈ ਹੈ, ਇਹ ਤਾਂ ਜਦੋਂ ਦੇ ਅਸੀਂ ਦੇਖਦੇ ਆ ਰਹੇ ਹਾਂ, ਜਦੋਂ ਦੀ ਜਿਸ ਨੇ ਵੀ ਹੋਸ਼ ਸੰਭਾਲੀ ਹੈ, ਹਰ ਸਾਲ ਹੀ ਇਸਨੇ ਆਣਾ ਹੀ ਆਣਾ। ਇਕੱਲਾ ਇੱਥੇ ਹੀ ਨਹੀਂ ਹੈ, ਚਾਰੋਂ ਤਰਫ ਹੀ ਹੈ। ਇਕੱਲਾ ਪੰਜਾਬ ਹੀ ਕਿਉਂ, ਹਿਮਾਚਲ, ਜੰਮੂ ਕਸ਼ਮੀਰ, ਹੋਰ ਵੀ ਸੂਬਿਆਂ ਦੇ ਵਿੱਚ, ਮਹਾਰਾਸ਼ਟਰ 'ਚ ਸੁਨਾਮੀ ਆਉਂਦੀ ਹੈ ਭਾਈ, ਉੱਥੇ ਤਬਾਹੀ ਮੱਚਦੀ ਹੈ, ਗੁਜਰਾਤ 'ਚ ਆਉਂਦੀ ਹੈ, ਹੋਰ ਇਲਾਕਿਆਂ 'ਚ ਆਉਂਦੀ ਹੈ, ਅਸਾਮ 'ਚ ਆਉਂਦੀ ਹੈ, ਕੋਈ ਬਚੇ ਹੀ ਕੋਈ ਨਹੀਂ ਹੈ। ਇਹ ਚਾਰੋਂ ਤਰਫ ਇਸਨੇ ਭਾਈ ਫੈਲਣਾ ਹੁੰਦਾ। ਕਿ ਇਹ ਤਾਂ ਨੇਚਰ ਦਾ ਸੁਭਾਅ ਹੈ ਕਿ ਜੋ ਬਾਰਿਸ਼ ਸਮੁੰਦਰ ਹੈ ਉਹਦਾ ਪਾਣੀ ਉੱਪਰ ਉੱਠਦਾ ਹੈ, ਬਸ ਉਹਨੂੰ ਰੋਕਣ ਦੀ ਜੇ ਕੋਸ਼ਿਸ਼ ਕਰ ਸਕਦੇ ਆ ਕਰੋ ਭਾਈ, ਜਿੰਨੀ ਵੱਧ ਤੋਂ ਵੱਧ। ਹਰ ਇੱਕ ਬੰਦਾ ਆਪਣਾ ਫਰਜ਼ ਸਮਝੇ ਕਿ ਨਹੀਂ ਭਾਈ, ਇਹਦੇ ਨਾਲ ਦੁਨੀਆ 'ਚ ਬਰਬਾਦੀ ਫੈਲਣੀ ਹੈ, ਤੇ ਬਰਬਾਦੀ ਦੇਖ ਰਹੇ ਹਾਂ ਭਈ। ਇਸ ਵਾਰ ਕਹਿੰਦੇ ਜੋ ਆਇਆ ਨਾ ਹੜ੍ਹ, ਇਹਨੇ ਪੂਰਾ ਰਿਕਾਰਡ ਤੋੜ ਦਿੱਤਾ, ਅੱਜ ਤੱਕ ਐਸਾ ਕੋਈ ਨਹੀਂ ਆਇਆ। ਅਰਦਾਸਾਂ ਕਰ ਸਕਦੇ ਹਾਂ ਵਾਹਿਗੁਰੂ ਅੱਗੇ, ਹੋਰ ਕੁਝ ਨਹੀਂ ਕਰ ਸਕਦੇ। ਵਾਹਿਗੁਰੂ ਤਾਂ ਕਹਿੰਦਾ ਮੈਂ ਤਾਂ ਦੇਖ ਤੈਨੂੰ ਭਾਈ ਸ੍ਰਿਸ਼ਟੀ ਦੇਤੀ ਬਣਾ ਕੇ, ਇਹਦੇ 'ਚ ਰਹਿਣਾ ਕਿਵੇਂ ਹੈ, ਕਿਵੇਂ ਸਵਾਰਨੀ ਹੈ ਤੈਂ ਦੇਖਣਾ, ਕਿ ਤੈਂ ਦੇਖਣਾ ਭਾਈ ਇਸ ਨੂੰ ਕਿਵੇਂ ਸਵਾਰਨਾ। ਹੁਣ ਮਨੁੱਖ ਨੇ ਕਿਸ ਤਰ੍ਹਾਂ ਸਵਾਰੀ ਹੈ, ਕਿਸ ਤਰ੍ਹਾਂ ਵਿਗਾੜੀ ਹੈ, ਇਹਦਾ ਖੁਦ ਜ਼ਿੰਮੇਦਾਰ ਹੈ। ਬਲੇਮ ਪਰਮਾਤਮਾ ਨੂੰ। ਵਾਹਿਗੁਰੂ ਨੇ ਤਾਂ ਅੱਤ ਚੁੱਕੀ ਹੈ। ਵਾਹਿਗੁਰੂ ਦੀ ਅੱਤ ਤਾਂ ਐਸੀ ਹੈ ਨਾ, ਜੇ ਉਹਨੇ ਅੱਖ ਵੀ ਫਰਨ ਕਰ ਦਿੱਤੀ ਨਾ ਬਰਬਾਦੀ ਵਾਸਤੇ, ਤੇ ਸਾਰਾ ਕੁਝ ਜਲ ਥਲ, ਸਭ ਕੁਝ ਤਬਾਹ ਹੋ ਜਾਣਾ। ਇਹ ਪ੍ਰਮਾਤਮਾ ਕੁਝ ਨਹੀਂ ਕਰਦਾ, ਜੋ ਕੁਝ ਕੀ ਹੈ ਇਹ ਮਨੁੱਖ ਨੇ ਕੀਤਾ ਹੋਇਆ ਵਾ। ਹੁਣ ਮਨੁੱਖ ਨੂੰ ਕੋਈ ਸੋਝੀ ਨਹੀਂ, ਸਮਝ ਨਹੀਂ ਹੈ, ਪਤਾ ਵੀ ਹਰ ਸਾਲ ਬਿਪਤਾ ਹੋਣੀ ਹੋਣੀ ਹੈ, ਵੀ ਆਪਣਾ ਕੋਈ ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ ਕਿ ਦਰਿਆਵਾਂ ਨੂੰ ਜੇ ਅਸੀਂ ਕੋਈ ਕਹੇ ਮਨੁੱਖ ਭਈ ਦਰਿਆ ਨੇ, ਉਹਨੂੰ ਕੋਈ ਨਹੀਂ ਬਣਾਉਂਦਾ, ਉਹ ਆਪ ਬਣਦੇ ਆ। ਨਹਿਰਾਂ ਮਨੁੱਖ ਬਣਾਈ ਜਾਂਦਾ, ਹੱਥਾਂ ਇਹਨਾਂ ਤੋਂ ਬਣਾਈ ਜਾਂਦੀ ਹੈ, ਪਰ ਨਦੀਆਂ, ਦਰਿਆਵਾਂ, ਝੀਲਾਂ ਨੂੰ ਇਹਨਾਂ ਨੂੰ ਕੋਈ ਬਣਾ ਨਹੀਂ ਸਕਦਾ। ਇਹ ਤਾਂ ਭਾਈ ਕੁਦਰਤੀ ਤੌਰ ਤੇ ਬਣਦੀਆਂ ਨੇ। ਪਾਣੀ ਦਾ ਜਿੱਧਰ ਨੂੰ ਵਹਾਅ ਹੁੰਦਾ, ਹੁਣ ਉਧਰ ਉਧਰ ਨੂੰ ਦਰਿਆ ਨੇ ਵਧੀ ਜਾਣਾ ਭਾਈ, ਹੁਣ ਇਸ ਨੂੰ ਕੋਈ ਬੰਨ੍ਹ ਨਹੀਂ ਮਾਰ ਸਕਦਾ। ਕੱਲ੍ਹ ਹੀ ਸੁਣ ਰਹੇ ਸੀ ਇੱਕ ਮੰਤਰੀ ਹੈ, ਹੁਣ ਇਹਨਾਂ ਕੋਲ ਗਿਆਨ ਤਾਂ ਹੁੰਦਾ ਨਹੀਂ ਕੋਈ, ਕਿ ਚਾਰ ਕੁ ਪੈਸੇ ਹੁੰਦੇ ਆ, ਇੱਧਰ ਉੱਧਰ ਕਰਕੇ ਹੁਣ ਵੀ ਜ਼ੋਰ ਲੱਗਿਆ ਹੋਇਆ ਇਹਨਾਂ ਦਾ ਵੀ ਕਿਸੇ ਤਰ੍ਹਾਂ ਸਾਡੀ ਪੈਰ ਜ਼ਮੀਨ ਤੇ ਲੱਗ ਜਾਣ, ਉਖੜੇ ਹੋਏ ਨੇ। ਕਹਿੰਦਾ ਜੀ ਮੈਂ ਆ ਗਿਆ, ਮੈਂ ਤਾਂ ਸਾਰੇ ਕਿਨਾਰੇ ਪੱਕੇ ਕਰ ਦੇਣੇ ਆ। ਪੱਚੀ ਸਾਲ 'ਚ ਤੇਰੇ ਪਿਓ ਨੇ ਕਿਉਂ ਨਹੀਂ ਕੀਤੇ ਬਈ ਜਿਹੜੇ ਤੂੰ ਕਰਨ ਲੱਗਿਆ ਵਾਂ? ਜੇ ਪੱਕੇ ਕਰ ਦਿੱਤੇ ਤੇ ਪਾਣੀ ਕਿੱਧਰ ਜਾਵੇਗਾ? ਕਦੇ ਸੋਚਿਆ ਕਿ ਕਦੇ ਸੋਚਿਆ ਵੀ ਕਿਹੜੇ ਸਮੁੰਦਰ 'ਚ ਪਾਉਣਾ ਇਹਨੂੰ? ਤੇਰੇ ਕੋਲ ਤਾਂ ਸਮੁੰਦਰ ਵੀ ਹੈ ਨਹੀਂ। ਹੁਣ ਜੇ ਤੇ ਆਸ ਰੱਖੀ ਰੱਖਦਾ, ਜੇ ਉਹਨਾਂ ਨੇ ਬੰਦ ਕਰ ਦਿੱਤਾ ਮੂਹਰੇ ਕਿ ਨਾ ਭਾਈ ਅਸੀਂ ਨਹੀਂ ਪਾਣੀ ਲੈਣਾ, ਬੰਨ ਲਾਤਾ, ਫਿਰ ਭਾਵੇਂ ਇਹ ਜੋ ਪਾਣੀ ਹੈ ਇਹਦਾ ਫੈਲਾਅ ਕਰਨਾ ਪੈਂਦਾ ਕਿ ਵੱਧ ਤੋਂ ਵੱਧ ਇਸ ਨੂੰ ਫੈਲਾ ਦਿਓ ਜਿੰਨਾ ਫੈਲਾ ਸਕਦੇ ਆ, ਕਿਉਂਕਿ ਸਾਡੀ ਜ਼ਰੂਰਤ ਹੈ ਇਸੇ ਪਾਣੀ ਦੇ ਨਾਲ, ਇਸੇ ਡੈਮਾਂ ਦੇ ਨਾਲ ਜੀਵਨ ਵੀ ਹੈ ਭਾਈ। ਪਾਣੀ ਘਟ ਗਿਆ, ਲਾਈਟ ਬੰਦ, ਪਾਣੀ ਘਟ ਗਿਆ, ਸਾਡੀਆਂ ਫਸਲਾਂ ਸੁੱਕ ਜਾਂਦੀਆਂ, ਇਹ ਰੋਕਣਾ ਵੀ ਜ਼ਰੂਰੀ ਹੈ। ਪਰ ਜੋ ਤਬਾਹੀ ਆਈ ਹੈ ਇਹਦੇ ਪਿੱਛੇ ਮਨੁੱਖ ਵੀ ਜ਼ਿੰਮੇਦਾਰ ਹੈ ਭਾਈ। ਜਦੋਂ ਸੁੱਕੇ ਦਰਿਆ ਹੁੰਦੇ ਆ, ਜੋ ਜੀ ਮਨ ਚਾਹੁੰਦਾ ਸੁੱਟ ਦਿੰਦੇ ਆ ਉੱਤੇ। ਆ ਧਾਰਮਿਕ ਸਮੱਗਰੀ ਨਾਰੀਅਲ ਹੁਣ ਸੁੱਟੋ, ਹੁਣ ਕਰਾਓ ਪ੍ਰਚਾਰ ਆਪਣਾ, ਜੋ ਆਉਂਦਾ ਨਹੀਂ ਵੀ ਨਾਰੀਅਲ ਤਾਰ ਕੇ ਆਉਣਾ, ਉਹ ਖਾਣ ਵਾਲਾ ਪਦਾਰਥ ਉਹਨੂੰ ਖਾਓ। ਕਿ ਰੱਬ ਕਿਹੜਾ ਪਰਮਾਤਮਾ ਤੇ ਤੋਂ ਖਾਣ ਪੀਣ ਦੀਆਂ ਵਸਤੂਆਂ ਮੰਗਦਾ, ਬਸ ਉਹਦੇ ਪਿੱਛੇ ਦੁਨੀਆ ਲੱਗੀ ਹੋਈ, ਜੋ ਕੁਛ ਆਇਆ ਰੋੜ ਦੇਣਾ ਪਾਣੀ ਦੇ ਵਿੱਚ। ਹੁਣ ਕਿਤੇ ਨਾ ਕਿਤੇ ਤਾਂ ਫਸਣਾ ਹੀ ਹੈ ਨਾ ਜਾ ਕੇ ਉਹਨੇ, ਕਿ ਕਿਤੇ ਦਾ ਕਿਤੇ ਜਿੱਥੇ ਬੰਨ ਲੱਗੇ ਹੁੰਦੇ ਨੇ ਭਾਈ ਉੱਥੇ ਫਸੂਗਾ ਹੀ ਜਾ ਕੇ ਉਹ, ਤੇ ਜਿੱਥੇ ਫਸ ਗਿਆ ਤੇ ਉੱਥੇ ਪਾਣੀ ਨੇ ਵਾਧਾ ਹੋ ਜਾਣਾ। ਕੌਣ ਜ਼ਿੰਮੇਦਾਰ ਆ? ਰੱਬ ਨੇ ਤਾਂ ਨਹੀਂ ਕਿਹਾ ਨਾਰੀਅਲ ਮੈਨੂੰ ਸੁੱਟ ਪਾਣੀ 'ਚ, ਆਪਾਂ ਸੁੱਟੇ ਆ ਨਾ। ਹੋਰ ਵੀ ਕਿੰਨੇ ਪਦਾਰਥ ਕਿ ਜੋ ਕੁਝ ਵੀ ਸੁੱਟਦੇ ਆ ਸਾਨੂੰ ਵੀ ਪਤਾ ਨਾ, ਆਪੇ ਦੇਵੀ ਦੇਵਤੇ ਬਣਾ ਕੇ। ਹੁਣ ਗਣੇਸ਼ ਚਤੁਰਥੀ ਚੱਲਦੀ ਹੈ, ਉਹਨਾਂ ਨੇ ਆਪ ਹੀ ਬਣਾਉਣੇ ਆ, ਪਹਿਲਾਂ ਬਣਾ ਕੇ ਪੂਜਣੇ, ਮੁੜ ਕੇ ਪਾਣੀ 'ਚ ਰੋੜ ਦੇਣੇ। ਲੈ ਵੀ ਰੱਬ ਤੈਨੂੰ ਰੋੜ ਦਿੱਤਾ। ਕਿ ਜਿਹਨੂੰ ਅਸੀਂ ਹਮੇਸ਼ਾ ਵਾਸਤੇ ਘਰ 'ਚ ਰੱਖਣਾ ਵਾ, ਹਿਰਦੇ 'ਚ ਰੱਖਣਾ, ਉਹਨੂੰ ਰੋੜ ਦਿੱਤਾ। ਕਿ ਦੁਰਗਾ ਪੂਜਾ ਆਉਂਦੀ ਹੈ, ਉਹਦੀਆਂ ਮੂਰਤੀਆਂ ਬਣਾਉਂਦੇ, ਲੱਖਾਂ 'ਚ ਖਰੀਦਦੇ ਆ, ਬਸ ਕੰਮ ਨਿਕਲੇ ਆ। ਤੇ ਸਾਡਾ ਹਿਸਾਬ ਹੀ ਇਹੀ ਹੈ ਕਿ ਜਦੋਂ ਸਾਡਾ ਪ੍ਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਜੋ ਵੀ ਤੁਸੀਂ ਸਮਝਦੇ ਹੋ, ਕੰਮ ਨਿਕਲਿਆ, ਮੁੜ ਕੇ ਭੁੱਲ ਹੀ ਜਾਂਦੇ ਕਿ ਰੱਬ ਨੇ ਸਭ ਕੁਝ ਦੇ, ਜੋ ਕੁਛ ਦੀ ਹੈ ਉਹ ਪਰਮਾਤਮਾ ਨੇ ਦਿੱਤਾ ਹੋਇਆ, ਫਿਰ ਭੁੱਲ ਗਏ ਆ। ਏਦਾਂ ਹੀ ਹੁੰਦਾ ਨਾ, ਸਾਡੇ ਵੀ ਹਾਲਾਤ ਏਦਾਂ ਦੇ। ਭਾਵ ਬਰਬਾਦੀ ਅਸੀਂ ਖੁਦ ਕਰਦੇ ਹਾਂ, ਜਿਹਨੂੰ ਹਮੇਸ਼ਾ ਯਾਦ ਰੱਖਣਾ ਅਸੀਂ ਭੁੱਲ ਜਾਂਦੇ ਹਾਂ। ਹੁਣ ਜਿਹੜਾ ਪਾਣੀ ਹੈ ਭਾਈ ਇਹ ਹੁਣ ਆਇਆ ਬਿਪਤਾ ਵਾ ਪਈ ਹੈ, ਇਹ 'ਚ ਜਿਹਨੇ ਕੀਤਾ ਉਹ ਵੀ ਫਸਿਆ, ਜਿਹਨੇ ਨਹੀਂ ਕੀਤਾ ਉਹ ਵੀ ਫਸਿਆ, ਔਰ ਇਹ ਕਦੇ ਬੰਦ ਵੀ ਨਹੀਂ ਹੋਣਾ। ਕੋਈ ਆ ਜਾਵੇ ਭਾਈ, ਜਿਹੜੀ ਮਰਜ਼ੀ ਸਰਕਾਰਾਂ ਆ ਜਾਣ, ਇਹਨਾਂ ਵੱਲ ਨਾ ਦੇਖੋ, ਕੋਈ ਬੰਦ ਕਰ ਹੀ ਨਹੀਂ ਸਕਦਾ ਦਰਿਆ ਨੂੰ, ਕੋਈ ਬੰਨ ਨਹੀਂ ਮਾਰ ਸਕਦਾ।
ਨਹਿਰਾਂ ਨੂੰ ਮਾਰ ਸਕਦੇ ਆ, ਛੋਟੀਆਂ ਨੇ, ਪਰ ਦਰਿਆ ਤਾਂ ਭਾਈ ਆਪਣੇ ਆਪ ਬਣਦੇ ਆ, ਇਹਨਾਂ ਨੂੰ ਬੰਦ ਨਹੀਂ ਕੋਈ ਮਾਰ ਸਕਦਾ। ਇਹਦੇ ਵਾਸਤੇ ਤਾਂ ਭਾਈ ਆਪਣੇ ਆਪ ਤਕਨੀਕ ਸੋਚਣੀ ਪੈਣੀ ਹੈ। ਅਸੀਂ ਤਾਂ ਸਿਰਫ ਸੋਚਿਆ ਕਿ ਕਦੋਂ ਸਾਡਾ ਵੀਜ਼ਾ ਲੱਗੇ, ਬਾਹਰ ਭੇਜੀਏ, ਧੀਆਂ ਜੰਮਪਈਆਂ, ਕਦੋਂ ਇਹਨਾਂ ਦੇ ਭਾਈ ਨਾਮ ਤੇ ਅਸੀਂ ਬਿਜ਼ਨਸ ਕਰੀਏ, ਇਹ ਹੋ ਰਿਹਾ ਆਈਲੈਟਸ ਕਰਾਈਏ, ਬਾਹਰ ਤੋਰੀਏ, ਬਾਕੀ ਪਰਿਵਾਰ ਸਾਡਾ ਨਾਲ ਹੀ ਤੁਰ ਪਊ। ਲਾਲਚ, ਝੂਠੇ ਲਾਲਚ ਜਨਮ ਗਵਾਇਆ, ਕਦੇ ਸੋਚਿਆ ਹੀ ਨਹੀਂ। ਮਾਫ ਕਰਨਾ, ਤੁਹਾਡੇ ਤਾਂ ਹੁਣ ਥੋੜਾ ਜਿਹਾ ਪਾਣੀ ਆਇਆ ਨਾ, ਕਿ ਐਸੇ ਸ਼ਹਿਰ ਵੀ ਨੇ ਜਿਹੜੇ ਵਸਦੇ ਹੀ ਪਾਣੀ ਦੇ ਵਿੱਚ ਆ, ਕਿ ਜਿਹੜੇ ਵਸਦੇ ਹੀ ਪਾਣੀ ਦੇ ਵਿੱਚ ਆ, ਉੱਥੇ ਉਹ ਗੱਡੀਆਂ ਮੋਟਰਾਂ ਤੇ ਨਹੀਂ, ਕਿਸ਼ਤੀਆਂ 'ਚ ਇੱਕ ਦੂਜੇ ਦੇ ਘਰ 'ਚ ਆਉਂਦੇ ਜਾਂਦੇ ਆ। ਇਸ ਤਰ੍ਹਾਂ ਦਾ ਸਿਸਟਮ ਬਣਿਆ ਵਾ। ਉਹਨਾਂ ਨੂੰ ਵੀ ਰਹਿਣਾ ਆਉਂਦਾ, ਤੈਨੂੰ ਕਿਉਂ ਨਹੀਂ ਰਹਿਣਾ ਆਉਂਦਾ? ਤੇਰਾ ਤਾਂ ਭਾਈ ਸਾਲ 'ਚ ਆਉਂਦਾ ਇੱਕ ਵਾਰੀ। ਤੂੰ ਕੋਈ ਤਕਨੀਕ ਇਜਾਦ ਕਿਉਂ ਨਹੀਂ ਕੀਤੀ, ਕਿਉਂ ਨਹੀਂ ਬਣਾਈ, ਕਿਉਂ ਨਹੀਂ ਦਿਮਾਗ ਲੜਾਇਆ? ਦੁਨੀਆ ਕਿੱਥੇ ਅਸਮਾਨ ਤੇ ਪਹੁੰਚ ਗਈ ਹੈ ਤੇ ਤੂੰ ਉੱਥੇ ਦਾ ਉੱਥੇ ਹੀ ਹੈ ਭਾਈ, ਜ਼ਮੀਨ ਦੇ ਵਿੱਚ ਹੀ ਧੁਸਿਆ ਬੈਠਾ ਵਾਂ। ਉਹ ਕੋਈ ਨਵੀਂ ਤਕਨੀਕ ਕੱਢ ਭਾਈ, ਦਿਮਾਗ ਲਾਇਆ ਕਰ। ਨੱਚਣ ਗਾਉਣ ਤੋਂ ਬਗੈਰ ਕੰਮ ਕੋਈ ਨਹੀਂ ਹੈ। ਕਿ ਜਿਹੜਾ ਦਿਮਾਗ ਲਾਉਣਾ ਸੀ ਕਿ ਨਵੀਆਂ ਨਵੀਆਂ ਖੋਜਾਂ ਕਰੀਏ। ਆ ਮੰਦਰ ਗੁਰਦੁਆਰੇ ਜ਼ਰੂਰ ਨਵੇਂ ਨਵੇਂ ਲੱਭ ਲੈਂਦੇ ਆ ਕਿ ਆਪਣੇ ਆਪ ਨੂੰ ਅਸੀਂ ਧਰਮੀ ਬਣੇ ਬੈਠੇ ਆ, ਬਾਹਰੀ ਤੌਰ ਤੇ, ਅੰਦਰੂਨੀ ਤੌਰ ਤੇ ਨਹੀਂ ਹੈ। ਮਨੋਂ ਕਸੁੱਧਾ ਕਾਲੀਆਂ, ਬਾਹਰ ਚਿਟਵੀਆਂ। ਹੁਣ ਉਹ ਜੋ ਪਾਣੀ ਹੈ ਭਾਈ, ਉਸਨੇ ਕਿਤੇ ਨਾ ਕਿਤੇ ਨਿਕਲਣਾ। ਉਹਦੇ ਵਾਸਤੇ ਕੋਈ ਪੱਕੇ ਬੰਦ ਨਹੀਂ ਕੋਈ ਬਣਾ ਸਕਦਾ ਕਿ ਸੀਮੈਂਟ ਕੰਕਰੀਟ ਦੇ ਬਣਾ ਦੋਗੇ ਤੇ ਪਾਣੀ ਜਾਣਾ ਕਿਤੇ, ਕਿਤੇ ਨਾ ਕਿਤੇ ਜਾਊਗਾ ਹੀ। ਅਗਲਾ ਕਹਿੰਦਾ ਅਸੀਂ ਕਿਉਂ ਲਈਏ ਬਈ। ਉਹਦੇ ਵਾਸਤੇ ਤਾਂ ਆਪਣਾ ਸਾਰਾ ਕੁਝ ਹੋਵੇ ਵੀ ਚਲੋ ਭਾਈ ਇਹਨਾਂ ਦੇ ਅਸੀਂ ਮੁੱਖ ਮੋੜ ਦਈਏ, ਇਹਨਾਂ ਦੇ ਅਸੀਂ ਰਸਤੇ ਮੋੜ ਦਈਏ ਤੇ ਸਾਡੇ ਸਮੁੰਦਰ 'ਚ ਪਾਣੀ ਜਾਊ। ਇਹ ਜੋ ਬਿਪਤਾ ਹੈ ਇਹ ਤਾਂ ਭਾਈ ਆਉਣੀ ਆਉਣੀ ਹੈ, ਹਰ ਸਾਲ ਆਊਗੀ, ਹਰ ਸਾਲ ਆਣੀ ਹੈ। ਇਹਦੇ ਵਿੱਚ ਜਿੰਨਾ ਆਪਣੇ ਆਪ ਉਪਰਾਲੇ ਕਰ ਸਕਦੇ ਆ। ਹੁਣ ਹੈਰਾਨੀ ਹੁੰਦੀ ਹੈ ਭਾਈ ਕਿ ਥੋੜਾ ਜਿਹਾ ਪਾਣੀ ਆਇਆ, ਹੜ੍ਹ ਆਏ, ਘਬਰਾ ਗਏ ਆ। ਕਦੇ ਉਹਨਾਂ ਸਿੱਖਾਂ ਵੱਲ ਕਦੇ ਸੋਚਿਆ ਕਿ ਉਹ ਸੂਰਮੇ ਸਿੰਘ ਜਿਹੜੇ ਭੁੱਖੇ ਭਾਣੇ, ਆਪਣਾ ਕੰਪੈਰੀਜ਼ਨ ਉਹਨਾਂ ਨਾਲ ਤੁਲਨਾ ਥੋੜੀ ਬਹੁਤ ਕਰਿਆ ਕਰੋ ਕਿ ਉਹ ਵੀ ਸਿੱਖ ਆ, ਅਸੀਂ ਵੀ ਸਿੱਖਾਂ ਕਹਾਉਣੇ ਆ। ਕਿ ਉਹ ਭਾਈ ਭੁੱਖੇ ਭਾਣੇ ਕਈ ਕਈ ਮਹੀਨਿਆਂ ਦੇ। ਦੇਖੋ, ਇੱਕ ਸੱਚੇ ਨਾਲ ਪ੍ਰੀਤ ਸੀ, ਇੱਕ ਰੱਬ ਨਾਲ ਪ੍ਰੀਤ ਸੀ, ਕਿ ਵਾਹਿਗੁਰੂ ਦੇ ਨਾਲ ਪ੍ਰੀਤ ਸੀ। ਚਾਲੀ ਸਿੰਘ ਭੁੱਖੇ ਭਾਣੇ, ਗੜ੍ਹੀ ਚਮਕੌਰ ਦਾ ਇਤਿਹਾਸ ਬਸ ਸੁਣੋਗੇ ਨਾ ਹੁਣ ਥੋੜੇ ਟਾਈਮ ਆਉਣ ਵਾਲੀ ਹੈ ਬਸ, ਦਸਵੇਂ ਪਾਤਸ਼ਾਹ ਦਾ ਜੋ ਵਿਰਾਗਮਈ ਇਤਿਹਾਸ ਹੈ, ਬਸ ਜ਼ਿਆਦਾ ਟਾਈਮ ਨਹੀਂ ਰਹਿ ਗਿਆ, ਬਸ ਦੋ ਢਾਈ ਮਹੀਨੇ ਬਾਅਦ ਸਾਰਾ ਇਤਿਹਾਸ ਸ਼ੁਰੂ ਹੋ ਜਾਂਦਾ ਹੈ ਭਾਈ। ਦਸਵੇਂ ਪਾਤਸ਼ਾਹ ਨੇ ਇਹ ਕੀਤਾ, ਚੇਤੇ ਕਿ ਨਹੀਂ ਰੱਖਣਾ।
ਕਿ ਉਹ ਤਾਂ ਭਾਈ ਇਹ ਤਾਂ ਪਾਣੀ ਦੇ ਦਰਿਆ ਨੇ, ਉਹ ਤਾਂ ਖੂਨ ਦੇ ਦਰਿਆਵਾਂ ਵਿੱਚ ਉਹਦਾ ਵੀ ਹੱਸਦੇ ਖੇਡਦੇ ਹੱਸਦੇ ਹੀ ਰਹੇ ਪਰਮਾਤਮਾ ਦੇ ਨਾਮ ਦੇ ਵਿੱਚ ਰੰਗ 'ਚ ਐਸੇ ਰੱਤੇ ਹੋਏ। ਤੁਸੀਂ ਉਹ ਸਿੱਖੋ। ਉਹ ਭਾਈ ਭੁੱਖੇ ਭਾਣੇ ਰਹਿ ਕੇ ਵੀ ਰੱਬ ਦਾ ਸ਼ੁਕਰਗੁਜ਼ਾਰ ਕੀਤਾ, ਸਾਰਾ ਪਰਿਵਾਰ ਮਰ ਗਿਆ, ਅੱਖਾਂ ਦੇ ਸਾਹਮਣੇ ਪੁੱਤਰ ਸ਼ਹੀਦ ਹੋਏ। ਆਪਾਂ ਇੱਕ ਝਰੀਟ ਨਹੀਂ ਦੇ ਸਕਦੇ, ਅੱਖਾਂ ਦੇ ਮੂਹਰੇ ਸ਼ਹੀਦ ਕੱਟਦੇ ਦੇਖੇ, ਜ਼ਖਮ ਹੁੰਦੇ ਦੇਖਿਆ, ਤੀਰ ਵੱਜਦੇ ਦੇਖਿਆ, ਤਲਵਾਰਾਂ ਵੱਜਦੀਆਂ ਦੇਖੀਆਂ, ਫਿਰ ਵੀ ਇੱਕੋ ਇੱਕ ਆਵਾਜ਼, ਤੇਰਾ ਕੀਆ ਮੀਠਾ ਲਾਗੇ। ਇੱਥੇ ਜੋ ਕੁਛ ਉਜੜਿਆ ਸਭ ਕੁਛ ਝੂਠ ਸੀ ਭਾਈ, ਕਿ ਜੋ ਕੁਛ ਵੀ ਜੋ ਸਾਹਮਣੇ ਦੇਖੇ ਆ, ਗੁਰੂ ਪਾਤਸ਼ਾਹ ਕਹਿੰਦੇ ਇਹ ਤਾਂ ਇੱਕ ਸੁਪਨਾ ਹੈ, ਝੂਠ ਹੈ, ਇਹਦੀ ਚਿੰਤਾ ਨਹੀਂ ਕਰਨੀ। ਜਿਹੜੀ ਚਿੰਤਾ ਉਹ ਹੈ ਪਰਮਾਤਮਾ ਦਾ ਨਾਮ। ਤੇ ਅੱਜ ਅਸੀਂ ਰੋ ਰਹੇ ਹਾਂ, ਮਰ ਗਏ, ਹਾਏ ਹੋਏ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ, ਇਹ ਨਹੀਂ ਕਰਨਾ। ਬਸ ਜਿਹੜੇ ਲੱਗੇ ਹੋਏ ਨੇ ਨਾ, ਇਹ ਕੇਵਲ ਤੋਂ ਕੇਵਲ ਆਪਣੀ ਪੋਲੀਟੀਕਲ ਜਾਂ ਲਾਲਚ, ਇਹ ਵੀ ਇੱਕ ਲਾਲਚ ਹੀ ਹੁੰਦਾ, ਵੋਟਾਂ ਲੈਣੀ ਹੈ, ਪੈਸਾ ਇਕੱਠਾ ਕਰਨਾ। ਹੁਣ ਕਿੰਨੇ ਐਨ ਜੀ ਓ ਨੇ ਵਿਚਾਰੇ ਤਨ ਮਨ ਦੇ ਨਾਲ ਭਾਈ ਧਨ ਦੇ ਨਾਲ ਸੇਵਾ ਕਰਦੇ ਹਨ। ਵਿੱਚ ਐਸੇ ਵੀ ਨੇ ਜਿਹੜੇ ਬਿਜ਼ਨਸ ਬਣਾਏ ਆ, ਪੈਸਾ ਇਕੱਠਾ ਕਰੋ ਕਿ ਲੱਖ ਆਇਆ ਸੌ ਖਰਚ ਦੋ, ਦਾਨੀ ਬਣ ਗਏ। ਐਸੇ ਵੀ ਨੇ, ਐਸੇ ਵੀ ਲੋਕ ਨੇ ਭਾਈ ਅੱਜ ਦੇ ਸਮੇਂ ਦੇ ਵਿੱਚ ਜੋ ਅੱਜ ਵੀ ਇਹੀ ਮਨ ਚ ਧਾਰਨਾ ਲਈ ਬੈਠੇ ਆ। ਹਲੇ ਪਾਣੀ ਥੱਲੇ ਨਹੀਂ ਗਿਆ, ਬਿਪਤਾ ਉਵੇਂ ਦੇ ਉਵੇਂ ਖੜੀ ਹੈ। ਪਹਿਲਾਂ ਹੀ ਚਿੰਤਾ ਪੈ ਗਈ, ਸਾਨੂੰ ਦੇਵੋਗੇ ਕੀ, ਸਾਨੂੰ ਆਹ ਚੀਜ਼ ਦੇਣੀ ਚਾਹੀਦੀ ਹੈ। ਉਹ ਭਾਈ ਸ਼ੁਕਰ ਕਰੋ ਪ੍ਰਮਾਤਮਾ ਦਾ, ਤੁਹਾਨੂੰ ਉਸ ਵਾਹਿਗੁਰੂ ਨੇ ਹਾਲੇ ਤੱਕ ਸਵਾਦ ਦਿੱਤੇ ਹੋਏ ਹੈ, ਉਹਦਾ ਸ਼ੁਕਰਗੁਜ਼ਾਰ ਕਰੋ, ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰੋ ਕਿ ਪਾਤਸ਼ਾਹ ਕੋਈ ਗੱਲ ਨਹੀਂ, ਇਹ ਤਾਂ ਇੱਕ ਸੁਪਨਾ ਸੀ, ਚਲਿਆ ਗਿਆ। ਘਰ ਬਾਰ ਜ਼ਮੀਨ ਜਾਇਦਾਦ ਤਾਂ ਸਭ ਦੀਆਂ, ਸੁਪਨੇ ਤੋਂ ਮੁਤਾਬਕ ਹੀ ਇੱਕ ਦਿਨ ਤੂੰ ਛੱਡ ਕੇ ਚਲੇ ਜਾਣਾ ਕਿ ਅੱਜ ਤੇਰੇ ਸਾਹਮਣੇ ਰੁੜ ਗਿਆ ਭਾਈ, ਰੁੜ ਗਿਆ ਰੁੜ ਗਿਆ ਭਾਈ। ਭਾਣਾ ਮੰਨਣਾ ਸਿੱਖਣਾ ਕਿ ਵਾਹਿਗੁਰੂ ਦਾ ਜੋ ਭਾਣਾ ਮੰਨਦਾ, ਗਿਣਤੀ ਉਹਦੀ ਆਉਂਦੀ ਹੈ ਸਿੱਖਾਂ ਦੇ ਵਿੱਚ। ਭਾਣਾ ਮੰਨੇ ਸੋ ਗੁਰਸਿੱਖ। ਕਿਉਂ ਭਾਈ ਭਾਣੇ ਤੋਂ ਕਿਉਂ ਬਾਹਰ ਭੱਜੇ ਫਿਰਦੇ ਹੋ? ਸ਼ੁਕਰਗੁਜ਼ਾਰ ਕਰੋ ਉਸ ਮਾਲਕ ਦੇ ਕਿ ਮਾਲਕਾ ਮੇਰਾ ਮੁਝ ਮੇਂ ਕੁਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਮੇਰਾ ਤਾਂ ਵਾਹਿਗੁਰੂ ਕੁਛ ਹੋਈ ਨਹੀਂ, ਮੇਰਾ ਉਜੜੂ ਕੀ? ਮੇਰਾ ਤਾਂ ਉਜੜਨਾ ਕੇਵਲ ਤੋਂ ਕੇਵਲ ਉਹ ਸਵਾਸ ਹੈ ਜਿਹੜਾ ਤੇਰੇ ਨਾਮ ਤੋਂ ਬਗੈਰ ਖਾਲੀ ਹੈ। ਕਿ ਜਿਹੜਾ ਤੁਹਾਡਾ ਸਵਾਸ ਵਾਹਿਗੁਰੂ ਦੇ ਨਾਮ ਤੋਂ ਬਗੈਰ ਬਿਰਥਾ ਜਾ ਰਿਹਾ ਨਾ, ਇਹ ਸਵਾਸ ਜਿਹੜਾ ਉਜੜ ਗਿਆ, ਇਹਦਾ ਦੁੱਖ ਮਨਾਓ, ਇਹਦੀ ਆਪਾਂ ਚਿੰਤਾ ਹੀ ਕੋਈ ਨਹੀਂ ਕਰਦੇ। ਕਿ ਕੇਵਲ ਤੋਂ ਕੇਵਲ ਅੱਜ ਜੋ ਕੁਝ ਉਜੜ ਰਿਹਾ, ਬਰਬਾਦ ਹੋ ਰਹੇ, ਨੁਕਸਾਨ ਹੋ ਰਹੇ ਹੈ, ਇਹ ਤਾਂ ਇੱਕ ਸੁਪਨਾ ਹੈ। ਜਗ ਜੀਵਨ ਸੁਪਨ ਸਮਾਨੰ, ਧਨ ਦੌਲਤ ਪ੍ਰਾਪਰਟੀ ਹੈ, ਜੋ ਕੁਝ ਵੀ ਹੈ ਸਭ ਕੁਝ ਸੁਪਨਾ ਹੀ ਹੈ। ਪਰ ਮਨੁੱਖ ਨੇ ਭਾਈ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਫਰਮਾਨ ਕਰਦੇ ਆ, ਰੇ ਮਨ ਕੌਣ ਕੁਮਤ ਤੈ ਲੀਨੀ, ਉਹ ਮਨਾ ਕਿਹੜੀ ਮਤ ਲਈ ਬੈਠਾ ਵਾਂ? ਪਦਾਰਥਾਂ ਵਾਲੀ, ਝੂਠੇ ਸੰਸਾਰ ਨਾਲ ਜੁੜਿਆ ਪਿਆ ਮੂਰਖਾ, ਤੈਨੂੰ ਸੱਚ ਨਾਲ ਜੋੜਦੀ ਹੈ ਗੁਰਬਾਣੀ। ਰੇ ਮਨ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹੀਂ ਕੀਨੀ। ਕਿ ਕਿੱਥੇ ਲੱਗਿਆ ਫਿਰਦਾ? ਕਿ ਕੇਵਲ ਤੋਂ ਕੇਵਲ ਤੋਂ ਪੁੱਤਰ ਕਲੱਤਰ ਗ੍ਰਸਤ ਕੇ ਫਾਸਾ, ਹੋ ਨਾ ਪਾਈਏ ਰਾਮ ਕੇ ਦਾਸ। ਸੱਚ ਦੇ ਅਸੀਂ ਹੋ ਨਹੀਂ ਸਕਦੇ, ਕਿਉਂ? ਸਾਨੂੰ ਸੰਸਾਰ ਪਿਆਰਾ ਲੱਗਦਾ। ਕਿ ਸਾਨੂੰ ਕੇਵਲ ਤੋਂ ਕੇਵਲ ਧੀ ਪੁੱਤਰ ਸੰਸਾਰ ਦੇ ਜੋ ਦੇਖ ਰਹੇ ਹਨ ਇਹੀ ਪਿਆਰੇ, ਇਹਨਾਂ ਦੇ ਵਿੱਚ ਰਹੇ ਐਸੇ ਕਰਸੇ ਹੋਏ ਆ। ਪਾਤਸ਼ਾਹ ਤਾਂ ਕਹਿੰਦੇ ਇਹਨਾਂ ਵਿੱਚ ਰਹਿ ਕੇ ਹੀ ਤਾਂ ਨਾਮ ਕਮਾਉਣਾ ਹੈ। ਕਿ ਜਿੰਨੀਆਂ ਬਿਪਤਾ ਦੁੱਖ ਤਕਲੀਫਾਂ ਹੋਣਗੀਆਂ ਕਿ ਓਨਾ ਹੀ ਤੇਰਾ ਪ੍ਰਮਾਤਮਾ ਦੇ ਨਾਲ ਨਾਤਾ ਜ਼ਿਆਦਾ ਬਣੇਗਾ ਜਦੋਂ ਧਿਆਵੇਂਗਾ। ਕਿ ਜਦੋਂ ਤੇਰੇ ਤੇ ਦੁੱਖ ਤਕਲੀਫਾਂ ਆਉਣਗੀਆਂ ਅਨੰਤ, ਤੇ ਤੂੰ ਉਦੋਂ ਵਾਹਿਗੁਰੂ ਦੇ ਨਾਮ ਨੂੰ ਜਪੇਂਗਾ, ਭੁੱਲੇਗਾ ਨਹੀਂ। ਇਹ ਥੋੜ੍ਹੀ ਹੈ, ਇਹ ਵੀ ਇੱਕ ਛੋਟਾ ਜਿਹਾ ਸਤਿਗੁਰੂ ਪਾਤਸ਼ਾਹ ਵੱਲੋਂ ਇਮਤਿਹਾਨ ਹੀ ਹੁੰਦਾ ਕਿ ਦੋ ਕੁ ਚਿੱਟਰ ਪਏ ਬਾਰਿਸ਼ ਆਈ, ਪਾਣੀ ਹੋ ਗਈ ਹੈ। ਜਿੱਥੇ ਨਿੱਤ ਜਾਂਦੇ ਸੀ ਭੁੱਲ ਹੀ ਗਏ ਵੀ ਜਾਣਾ ਹੀ ਹੈ ਅਸੀਂ ਉੱਥੇ। ਕੋਈ ਵੀ ਧਾਰਮਿਕ ਸਥਾਨ ਹੋ ਸਕਦਾ ਕਿ ਨਹੀਂ ਬਈ, ਜਿਸ ਪਿਆਰੇ ਸਿਉ ਨਿਉ ਤਿਸ ਅੱਗੇ ਮਰ ਚੱਲੀਏ, ਤ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਣਾ। ਕਿ ਜਿਸ ਨਾਲ ਪਿਆਰ ਹੈ, ਹੁਣ ਕਿਤੇ ਵੀ ਅਸੀਂ ਧਾਰਮਿਕ ਸਥਾਨ ਤੇ ਗੁਰਦੁਆਰਾ ਮੰਦਰ ਮਸਜਿਦ ਕਿਤੇ ਵੀ ਜਾਂਦੇ ਹਾਂ, ਇੱਕ ਪ੍ਰੇਮ ਸਦਕਾ ਜਾਂਦੇ ਹਾਂ ਨਾ। ਕਿ ਪਰ ਜੇ ਥੋੜ੍ਹੀ ਜਿਹੀ ਬਿਪਤਾ ਆਈ, ਤਕਲੀਫ ਆਈ, ਛੱਡ ਪਰੇ ਕੀ ਜਾਣਾ, ਭਾਵ ਪ੍ਰੇਮ ਟੁੱਟ ਗਿਆ ਕਿ ਪ੍ਰੇਮ ਨਾ ਰਿਹਾ ਭਾਈ। ਪਰ ਜਿਹੜੇ ਪ੍ਰੇਮੀ ਨੇ ਭਾਈ, ਉਹਨਾਂ ਨੇ ਤਾਂ ਹੜ੍ਹ ਆਵੇ, ਤੂਫਾਨ ਆਵੇ, ਧੁੱਪ ਆਵੇ, ਜੋ ਕੋਈ ਮਰਜ਼ੀ ਆਵੇ, ਉਹਨਾਂ ਨੂੰ ਵਾਹਿਗੁਰੂ ਨੇ ਆਪ ਹੀ ਬਾਂਹ ਫੜ ਕੇ ਲਈ ਆਉਣਾ ਹੁੰਦਾ ਕਿ ਚੱਲ ਭਾਈ ਤੇਰਾ ਤਾਂ ਮੇਰੇ ਨਾਲ ਪ੍ਰੇਮ ਹੈ, ਕਦੇ ਤੂੰ ਪ੍ਰੇਮ ਦਿਖਾਇਆ ਸੀ, ਅੱਜ ਮੇਰੇ ਅੰਦਰ ਇਹ ਪ੍ਰੇਮ ਹੈ ਕਿ ਮੇਰਾ ਤੇਰੇ ਬਗੈਰ ਨਹੀਂ ਸਰਦਾ। ਇਹ ਹੁੰਦਾ ਪ੍ਰੇਮ ਤੇ ਰੱਬ ਦੇ, ਰੱਬ ਦੇ ਭਗਤਾਂ ਦਾ ਆਪਸੀ ਪ੍ਰੇਮ। ਆਪ ਸਵਾਰੇ, ਕਿ ਆਪਣੇ ਆਪ ਨੂੰ ਸਵਾਰ ਕਿੱਦਾਂ ਦਾ? ਕਬੀਰ ਮਨ ਨਿਰਮਲ ਪਿਆ, ਜੋ ਸਾਡਾ ਹੈ ਕੋਈ ਨਹੀਂ। ਜੈਸੇ ਗੰਗਾ ਨੀਰ, ਗੰਗਾ ਦੇ ਪਾਣੀ ਵਾਂਗ ਸ਼ੁੱਧ ਹੋ ਜਾ। ਉਦੋਂ ਚ ਕੀ ਖੂਬੀਆਂ ਨੇ? ਕੋਈ ਕਹਿੰਦੇ ਆ ਭਾਈ ਇਹਨੂੰ ਰੱਖ ਲਓ ਘਰੇ ਲਿਆ ਕੇ, ਚਾਹੇ ਸਾਲ ਪਿਆ ਹੋਵੇ ਖਰਾਬ ਨਹੀਂ ਹੁੰਦਾ, ਬਦਬੂ ਨਹੀਂ ਆਉਂਦੀ। ਆਮ ਪਾਣੀ ਬਦਬੂਦਾਰ ਹੁੰਦੇ ਹਨ। ਹੁਣ ਉਹ 'ਚ ਜੋ ਜੋ ਵੀ ਗੁਣ ਨੇ ਭਾਈ ਵਿਗਿਆਨਕ ਤੌਰ ਤੇ ਜਾਂ ਉਹ ਜੋ ਪਾਤਸ਼ਾਹ ਨੇ ਦੱਸੇ ਹੋਏ ਨੇ। ਕਹਿੰਦੇ ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ। ਗੰਗਾ ਦਾ ਪਾਣੀ ਨਿਰਮਲ ਹੋਵੇਗਾ ਜੇ ਗੁਰਬਾਣੀ ਕਹਿੰਦੀ ਹੈ, ਕੋਈ ਖਾਸੀਅਤ ਹੋਣੀ ਹੈ ਭਾਈ ਉਹਦੇ ਵਿੱਚ।
ਕਹਿੰਦੇ ਇਸ ਤਰ੍ਹਾਂ ਦਾ ਮਨ ਪਵਿੱਤਰ ਕਰ ਲਾ ਜਿਵੇਂ ਗੰਗਾ ਦਾ ਪਾਣੀ ਹੈ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ। ਫਿਰ ਕੀ ਹੋਵੇਗਾ? ਪੈਚੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਉਹ ਤੈਨੂੰ ਖੁਦ ਰੱਬ ਤੇਰੇ ਮਗਰ ਮਗਰ ਤੁਰਿਆ ਫਿਰੂ। ਬਸ ਇੱਕ ਪ੍ਰੀਤ ਵਾਲਾ ਤਾਂ ਇਹ ਵਸਤਰ ਪਹਿਨ ਕੇ ਰੱਖ, ਪ੍ਰੀਤ ਵਾਲਾ ਇਹ ਤਾਂ ਉਹਦੀ ਖੁਰਾਕ ਕਿ ਬਾਹਰ ਤਾਂ ਤੇਰੇ ਭਾਈ ਕੇਵਲ ਤੋਂ ਕੇਵਲ ਮਨੋਂ ਕਸੁੱਧਾ ਕਾਲੀਆਂ ਬਾਹਰ ਚਿੱਟੇ, ਬਾਹਰੋਂ ਬਹੁਤ ਚਿੱਟਾ ਵਾ, ਭਾਵ ਦਿਮਾਗ ਤੌਰ ਤੇ ਦੁਨੀਆ ਦਿਖਾਉਣਾ ਮੇਰੇ ਵਰਗਾ ਧਰਮੀ ਕੋਈ ਨਹੀਂ ਹੈ। ਕਕਾਰ ਆਪਾਂ ਵੱਡੇ ਵੱਡੇ ਪਾ ਲੈਂਦੇ ਆ, ਸੰਸਕਾਰ ਇੱਕ ਵੀ ਨਹੀਂ ਹੁੰਦਾ। ਤੇ ਕਕਾਰਾਂ ਨੇ ਥੋੜ੍ਹੀ ਤਾਰਨਾ ਵਾ, ਕਕਾਰਾਂ ਦੇ ਨਾਲ ਸੰਸਕਾਰ ਜੁੜੇ ਹੋਏ ਨੇ, ਉਹਨਾਂ ਨੂੰ ਪਹਿਨਣਾ ਪੈਂਦਾ ਵਾ, ਉਹ ਅੰਦਰ ਆਤਮਾ ਤੇ ਪਹਿਨਦੇ। ਇਹ ਬਾਹਰੀ ਅੰਮ੍ਰਿਤ ਨੇ ਕੁਝ ਨਹੀਂ ਕਰਨਾ ਕਿ ਸ਼ਾਇਦ ਅਸੀਂ ਭਾਈ ਗਾਤਰਾ ਕਿਰਪਾਨ ਪਾ ਲਈ, ਕਛਹਿਰੇ ਪਾ ਲਈ, ਅਸੀਂ ਗਿਆਨੀ ਜੀ ਬਣ ਗਏ। ਨਾ ਜੀ, ਜੀ ਕਹਾਉਣ ਦਾ ਹੱਕ ਤਾਂ ਤਦ ਬਣਨਾ ਜਦੋਂ ਸੰਸਕਾਰੀ ਬਣ ਗਏ। ਦੁਨੀਆ ਕੁਝ ਕਹਿੰਦੀ ਏ, ਦੁਨੀਆ ਨੂੰ ਤੁਸੀਂ ਭਾਈ ਜੋ ਸੇਵਾ ਕਰਦਾ ਦੁਨੀਆ ਹੁਣ ਦੇਖਦੀ ਹੈ ਨਾ, ਜੋ ਸੇਵਾ ਕਰਦੇ ਆ ਉਹਨੂੰ ਵੀ ਨਿੰਦੀ ਜਾ ਰਹੇ ਆ, ਦੂਜਿਆਂ ਤਾਂ ਨਿੰਦਣਾ ਨਿੰਦਣਾ ਭਾਈ। ਭਾਵ ਇਹਨੂੰ ਸਬਰ ਕੋਈ ਨਹੀਂ ਆ, ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨੋ ਮਨੋਰਥ ਬਿਰਥੇ ਸਭ ਕਾਜ। ਲਾਲਚ ਮਗਰ ਤੁਰੇ ਫਿਰਦੇ ਅੱਜ ਵੀ, ਬਸ ਲੈ ਲਓ ਲਾਹਾ ਜੋ ਦਿੰਦਾ ਭਾਈ, ਖਰਾਬ ਹੋ ਜੂ ਸਮਾਨ ਲਿਆ ਲਾ ਕੇ ਇਹ ਨਹੀਂ ਲੈ ਬਈ ਵੀ ਸਾਨੂੰ ਤਾਂ ਭਾਈ ਅਸੀਂ ਖਾ ਲਿਆ ਆ, ਤੁਸੀਂ ਅੱਗੇ ਜਾਓ ਅਸੀਂ ਵਰਤਾ ਦਈਏ ਜਾ ਕੇ। ਕੱਲ੍ਹ ਇੱਕ ਚੀਜ਼ ਦੇਖੀ, ਵੀਡੀਓ ਦਿਖਾ ਰਹੇ ਸੀ, ਕਿਉਂਕਿ ਹੁਣ ਦੁਨੀਆ ਦੇ ਵਿੱਚੋਂ ਗਿਆਨ ਮਿਲਦਾ, ਦਿਲ ਨੂੰ ਛੂਹਣ ਵਾਲੀ ਗੱਲ ਹੋਈ ਹੈ। ਕਹਿੰਦੇ ਸਿੰਘ ਜਾ ਰਹੇ ਨੇ ਰਸਤੇ ਵਿੱਚ, ਸੇਵਾ ਕਰਨ ਜਾ ਰਹੇ, ਜਿੱਥੇ ਤੇ ਬਿਪਤਾ ਪਈ ਹੈ, ਉਹ ਰਸਤੇ 'ਚ ਇੱਕ ਜਗ੍ਹਾ ਤੇ ਖੜ੍ਹ ਗਏ। ਇੱਕ ਜਗ੍ਹਾ ਖੜ੍ਹ ਕੇ ਕਹਿੰਦੇ ਆਪਾਂ ਨੂੰ ਭੁੱਖ ਲੱਗੀ ਹੈ, ਆਪਾਂ ਕਹਿੰਦੇ ਆ ਕੁਲਚੇ ਵਾਲਾ।